ਜੀ।
ਇਹਨੇ ਕੁਛ ਵੀ ਕਹਿਤਾ, ਬੱਕਰੀ 25,000 ਦੀ ਪਾ ਦੇ।
ਹਾਂ। ਲੈ ਪਾਣੀ ਪਾ, ਚੱਲ ਤੇਰੀ ਮਾਂ।
ਜਿਹੜੀ ਮੈਂ ਕਹਿਤੀ ਚੂਨੇ ਚਿੱਟਾ, ਮੋੜਦਾ ਨਹੀਂ ਮੇਰੀ।
ਠੀਕ ਆ, ਠੀਕ ਆ ਰਾਜੂ, ਸਹੀ ਆ, ਸਹੀ ਆ, ਮੋੜ ਦੇ ਨਹੀਂ, ਮੋੜ ਦੇ ਯਾਰ।
ਮੇਰੀ ਨਹੀਂ ਮੋੜੂਗਾ ਇਹ।
ਇਹ ਪੌਣੀਆਂ ਪਾ ਦੇ, ਖੜੇ ਆ, ਕੋਈ ਨਾ।
ਨਹੀਂ ਬਾਈ।
ਆ ਜਾ ਰਾਜੂ ਫਿਰ।
26 ਦੀ, 27 ਦੀ, 28 ਦੀ।
ਨਹੀਂ ਪਾਉਣੀ। ਨਹੀਂ ਬਾਈ। ਉਹ ਨਹੀਂ ਬਾਈ।
ਹਾਂ, ਓਕੇ ਲਾ ਤੇ।
ਉਹ ਬੱਕਰਾ ਇੱਧਰ ਕਰੀ ਬਾਜੀ।
ਇੱਧਰ ਉਹ ਬੱਕਰੀ ਆ, ਇੱਧਰ ਮੋੜ।
ਉਹ ਮੋੜੀ ਇੱਧਰ।
ਕਿੰਨੇ ਟਾਈਮ ਦੀ ਗੱਭਣ ਬਾਈ ਇਹ?
ਬਸ ਲਵੇ ਲੱਗੀ ਹੋਈ।
ਇੱਕੋ ਕਾਲੀ ਫਲ ਹੈ ਪਹਿਲੀ। ਪਹਿਲੀ ਕਾਲੀ ਵੀ ਲਿਆ ਇੱਧਰ ਭਾਈ।
ਆ ਵੀ ਕੱਢ ਲਿਆ।
ਆ ਕਾਲੀ ਵੀ ਕੱਢ ਲਿਆ।
ਹੋ ਗਿਆ ਕਾਲੀ।
ਹੌਲੀ ਹੌਲੀ ਪਿਆਰ ਨਾਲ ਓਏ।
ਇਹਦੇ ਮਗਰ ਬੱਚਾ ਵਾ?
ਕਿਹੜੇ ਮਗਰ ਬਾਈ? ਉਹਦੇ ਮਗਰ ਹੈਗਾ ਇੱਕ ਬੱਚਾ।
ਕੀ ਆ? ਲੋ ਚੱਲਦੀ ਆ।
ਇੱਕ ਤਿੰਨ ਬੱਚੇ ਨਹੀਂ, ਬੱਚਾ ਨਹੀਂ ਚੱਲਦੀ ਬਾਈ, ਫੜ ਕੇ ਲਿਆਉਣੀ।
ਉਹ ਰਹਿਣ ਦੇ ਯਾਰ, ਆਹ ਕੱਲੀ ਬੱਕਰੀ ਲੈ ਰਾਜੂ ਬੱਚੇ ਲੋਟ।
ਹਾਂ ਚੱਲ ਕੱਲੀ ਲੈ ਲੈ ਫਿਰ, ਪਰੇ ਹੋ।
ਬੋਲ।
ਹਾਂਜੀ, ਦੰਦ ਦਿਖਾਈ ਬਈ ਇਹਦੇ ਪੂਰੇ ਅੱਠ ਦੰਦ ਪ੍ਰੈਸ ਹੈ।
ਦੇਖੀ ਉਹ ਦੰਦ ਪੱਟ ਕੇ ਦੇਖ ਲੈ।
ਪੱਟੀ ਦੰਦ
ਉਹ ਬੱਕਰੀ ਉਹਨਾਂ ਨੂੰ ਮੋੜ ਲਈ।
ਪੂਰੇ ਹੈ
ਉਹ
ਉਹ ਬੱਕਰੀਆਂ ਇੱਧਰ
ਜੀ,
ਬੱਕਰੀ ਉਹਨਾਂ
ਕਰੀ ਬਾਜੀ।
ਪੂਰੇ। ਕੋਈ ਨਹੀਂ, ਕੁਛ ਨਹੀਂ ਖਾਂਦੀ ਵੀ।
ਤੀਜੇ ਚੌਥੇ ਆ।
ਇਹਦੇ ਥੱਲੇ ਬੱਚਾ ਬੁੱਚਾ ਕਿ ਗੱਭਣ ਹੈ?
ਪਿੱਛੇ ਨੂੰ ਵੀਰੇ।
ਉਹ ਪਿਆਰ ਨਾਲ
ਇੱਕ ਛੇਲਾ ਹੈ?
ਸੂਣ ਵਾਲੀ ਆ ਵੀਰੇ।
ਅੱਛਾ, ਉਹਦੇ ਥੱਲੇ ਹੈ ਛੇਲਾ, ਇਹ ਤਾਂ ਸੂਣ ਵਾਲੀ ਹੈ ਬਾਈ।
ਹਾਂ, ਇਹਦਾ ਸੂਣ ਵਾਲੀ ਆ ਜੀ, ਇਹਦਾ ਗੱਭਣਾ ਬੱਕਰੀ।
ਹੋਰ।
ਬਾਈ ਗੱਲ ਸੁਣ, ਜਾਇਜ਼ ਮੁੱਲ ਕਰੀ ਜੇ ਵੇਚਣੀ ਹੈ ਹਿਸਾਬ ਦਾ।
ਦੱਸ ਬਾਈ ਓਏ।
ਜੇ ਭਾਈ ਉਹ ਮੇਲੇ ਦਾ ਮੁੱਲ ਕਰੇਗਾ ਤੇਰੀ ਮਰਜ਼ੀ, ਐਵੇਂ ਪਕਾਈ ਕਰਾਂਗੇ ਘੰਟਾ।
ਬੱਕਰਾ ਇੱਧਰ ਕਰ ਲੈ, ਬੱਕਰੇ ਨਾਲ ਕਰ ਯਾਰ ਇੱਧਰ ਨੂੰ।
ਉਹ ਬੱਕਰੀ ਮੋੜ। ਬਾਈ ਮੁੱਲ ਤਾਂ ਜਾਇਜ਼ ਹੈ ਇਹਦਾ, ਮੁੱਲ ਤਾਂ ਕੋਈ ਜ਼ਿਆਦਾ ਨਹੀਂ ਮੰਗਦੇ ਆਪਾਂ, ਜਿੰਨੀ ਕੀ ਚੀਜ਼ ਆਪਾਂ ਤਾਂ ਉਨਾ ਹੀ ਮੁੱਲ ਮੰਗਣਾ, ਠੀਕ ਨੀ?
ਹੂੰ।
ਅੱਛਾ ਜੀ, ਦੱਸੋ ਬਾਰ।
50,000 ਰੁਪਇਆ ਮੰਗਦੇ ਆ ਬਈ।
ਲਾ ਬਈ ਮੁੱਲ, ਕੋਈ ਨਹੀਂ, ਮੰਗ ਲਿਆ ਜਿਹੜਾ ਮੰਗ ਲਾਂ।
ਬੱਕਰੀ ਇੰਨੇ ਨਹੀਂ ਹੈਗੀ, ਸੁਨੱਖੀ ਨਹੀਂ ਹੈਗੀ ਰਾਜੂ।
ਉਹ ਇੱਧਰ ਨੂੰ ਕਰ ਬੱਕਰੀ ਯਾਰ, ਕਿਆ ਕਰਦੇ ਆ?
ਲਾ ਦੇ 15 ਲਾ, 17 ਲਾ, 18 ਲਾ, ਜੋ ਮਰਜ਼ੀ ਲਾ, ਤੇਰਾ ਮੁੱਲ ਲਾ ਤੂੰ।
ਨਾ ਨਾ, 20,000 ਦੀ ਪਾ ਦੇ ਬੱਕਰੀ।
ਬੰਨਿਓ ਬੱਕਰੀ ਪਿਆ ਯਾਰ।
ਬਾਈ 20,000 ਦੀ ਬੱਕਰੀ ਪਾਉਣਾ ਹੈ।
ਨਹੀਂ ਬਾਈ,
ਚੜ ਮੈਂ ਸੂਏ ਬਾਈ, ਇਹਨੂੰ ਕਰੀ ਮਾੜਾ ਥਣ ਚੱਡਾ।
ਹਜੇ 20 ਦਿਨਾਂ ਨੂੰ ਇਹਨੇ ਸੂਣਾ ਦੇਖਾ।
ਇਹ ਸੂਈ ਹੋਈ ਆ ਬਾਈ।
ਆਹਾ ਆਹਾ ਬਾਈ, 20 ਦਿਨਾਂ ਨੂੰ ਸੂਣਾ ਇਹਨੇ, 20 ਦਿਨ ਕੱਢੂਗੀ ਇਹ।
ਆਹ ਸੋਨੇ ਵਾਲੀ ਹੋ ਗਈ ਤਾਂ ਸੋਨੇ ਵਾਲੀ ਆ, 20 ਕੁ ਦਿਨ ਤਾਂ ਲਊਗੀ ਬਾਈ। ਹਾਂ, ਇੰਨੇ ਕੁ ਤਾਂ ਲਊਗੀ।
ਥਣ ਚੱਡੇ ਵੀ ਥੋੜਾ ਫਰਕ ਹੈ
ਬੰਦੇ ਬੱਕਰੇ
ਰਾਜੂ।
ਦੇਖਾਂ ਖੜ ਜਾ,
ਇੱਕ ਕੰਮ ਕਰੀ, ਇੱਕ ਮਿੰਟ ਦਿਖਾਈ ਰਾਜੂ ਮਾੜਾ, ਇੱਕ ਮਿੰਟ ਦਿਖਾਈ।
ਉਹ ਬੱਕਰੀਆਂ ਜੀ ਉਧਰ ਬਣਿਆ ਬੱਕਰੀਆਂ ਲੈ
ਫੜ ਲੈ ਵੀਰੇ, ਫੜ ਲੈ।
ਮਾਰ ਲੈਂਦੇ ਧਾਰ।
ਕਿਤੇ ਪਾਣੀ ਆਉਂਦਾ
ਉਹਦਾ ਪਾਣੀ ਆਊਗਾ, ਉਹਦਾ ਦੁੱਧ ਆਊਗਾ।
ਉਹ ਨਹੀਂ, ਦੋਨਾਂ ਚ ਬਾਈ ਅੱਡ ਅੱਡ ਹੌਲੀ ਹੌਲੀ ਪਈ। ਅਸੀਂ ਬਹੁਤ ਬੱਕਰੀਆਂ ਬਾਈ ਐ ਲਈਆਂ, ਇੱਕ ਚ ਪਾਣੀ ਆਉਂਦਾ ਹੋਵੇ, ਇੱਕ ਚ ਦੁੱਧ ਆਉਂਦਾ ਹੋਵੇ, ਇਹਦਾ ਮਤਲਬ ਥਣ ਚ ਪਹਿਲੇ ਸੂਏ ਜਾਂ ਦੂਜੇ ਸੂਏ ਹੌਲੀ ਪਈ ਹੋਵੇ ਬਹੁਤ। ਰਹਿਣ ਦੇ ਰਾਜੂ, ਆ ਜਾਂਦਾ।
ਤੇ ਸੈੱਟ ਤਾਂ ਕਰ ਦਾਂਗੇ, ਮੈਂ ਕਰ ਦੂੰ ਇਹਨੂੰ ਸੈੱਟ 2 ਦਿਨਾਂ ਚ ਕਰ ਦੂੰ।
ਇੱਕ ਚ ਪਾਣੀ ਆਉਂਦਾ ਰਾਜੂ, ਇੱਕ ਚ ਦੁੱਧ ਆਉਂਦਾ। ਸੈੱਟ ਕਰ ਦੇਗਾ? ਚੱਲ ਪਾ ਦੇ 20,000 ਜਾਂ ਬੋਲ।
ਮੈਂ ਲਾਉਂ ਟੀਕੇ ਮੇਰੇ ਜਿਹੜੇ ਦਿਮਾਗ 'ਚ ਨੇ।
ਚੱਲ ਠੀਕ ਆ।
ਹਾਂ, ਮੈਂ ਲਾਉਂ ਟੀਕੇ, ਸੈੱਟ ਮੈਂ ਕਰੂੰ। ਮੈਂ ਬੜੀਆਂ ਬੜੀਆਂ ਕਰਤੀਆਂ, ਇਹ ਤਾਂ ਗੁੱਲੇ ਗੱਲੇ ਕੁਛ ਨਹੀਂ।
ਹਾਂ ਬਾਈ, ਉਹ ਨਾ ਉਹ ਚੜ ਮੈਂ ਸੂਏ ਬੱਕਰੀ ਆ ਬਾਈ, ਕਾਹਨੂੰ ਉਹ ਵਾਲਾ ਜੇ ਕਿ ਨਵੇਂ ਆਣ ਤੇ ਦੂਜੇ ਸੂਏ ਯਾਰ, ਕਦੇ ਪਹਿਲੇ ਦੂਜੇ ਯਾਰ ਇਹ।
ਨਹੀਂ ਬਾਈ, ਉਹ ਬਾਈ ਤੇਰੇ ਸਾਹਮਣੇ ਆ ਯਾਰ ਬੱਕਰੀ ਆ, ਤੇਰੇ ਸਾਹਮਣੇ ਆ ਬਾਈ ਜਿਹੜੀ ਹੈਗੀ ਆ।
ਛੋਟੇ ਵੀਰ, ਕੱਚੀਆਂ ਗੱਲਾਂ ਦਾ ਕੋਈ ਫਾਇਦਾ ਨਹੀਂ, ਮੈਨੂੰ ਪੱਕਾ ਐਂਡ ਦੱਸ ਦੇ।
ਬਾਈ ਕੱਚਾ ਤੂੰ ਵੀ ਪੱਕਾ ਮੁੱਲ ਲਾਣਾ, ਤੂੰ ਵੀ ਪੱਕਾ ਦੱਸਣਾ ਵੀਰੇ, ਤੂੰ ਵੀ ਬੱਕਰੀਆਂ ਰੋਜ਼ ਕਰਦਾ ਬਾਈ।
ਮੈਂ ਇਹਨੇ ਜਿਹੜਾ ਕੋਈ ਲਾਤਾ ਲਾਤਾ, ਮੈਂ ਤੈਨੂੰ ਪੱਕਾ ਕਰਕੇ ਜਾਊਂਗਾ।
ਬਾਬੇ ਤੂੰ ਪੱਕੇ
ਟਿਕਾਣੇ ਜੇ ਉਹ ਟਿਕਾਣੇ ਜੇ ਤੇ ਨਾ ਤਾਂ ਤੈਨੂੰ ਦੱਸ ਦਿੰਦਾ ਵੀ ਇੱਥੇ ਤੱਕ ਆ ਬਾਈ, ਟਿਕਾਣੇ ਜੇ ਤੇ ਤੂੰ ਵੀ ਦੱਸ।
ਐਨ ਮਿੱਟੀ ਦੇ ਭਾਂਡੇ ਜੋ ਪਕਾ ਕੇ ਜਾਊਂ, ਠਣਕਾ ਕੇ। ਤੂੰ ਟਿਕਾਣਾ ਦੱਸ ਦੇ ਕਿੰਨੇ ਦੀ ਵੇਚਣੀ ਹੈ।
ਮੈਂ ਤੈਨੂੰ ਇੱਕੋ ਗੱਲ ਕਹਿ ਦਵਾਂ ਬਈ, 45 ਤੋਂ ਘੱਟ ਨਹੀਂ ਦੇਣੀ।
ਹਾਂ ਇੱਕੋ ਹੀ ਲਾ ਦੇ। ਮੈਂ ਤੈਨੂੰ ਇੱਕੋ ਹੀ ਗੱਲ ਕਹਿ ਕੇ ਜਾਵਾਂ ਕਿ ਦੋ ਕਹਾਂ?
ਉਹ ਤੇਰੀ ਇੱਛਾ, ਦੋ ਕਹਿੰਦਾ ਦੋ ਕਹਿ, ਮੈਂ ਇੱਕ ਕਹਿੰਦਾ
ਜੈ ਜੀ ਕਰੀ ਰਾਜੂ, ਜੈ ਜੀ।
ਇਹਨੇ ਕੁਛ ਵੀ ਕਹਿਤਾ,
ਇੱਕ ਕਹਿ ਲਾ।
ਹਾਂ ਆਊਗੀ ਆਊ।
ਬੱਕਰੀ 25,000 ਦੀ ਪਾ ਦੇ।
ਨਹੀਂ ਪਾਉਣੀ ਬਾਈ,
ਲੈ ਆ ਪਾਣੀ ਪਾ, ਚੱਲ ਤੇਰੀ ਮਾਂ ਆ।
ਜਿਹੜੀ ਮੈਂ ਕਹਿਤੀ ਚੂਨੇ ਚਿੱਟਾ ਮੋੜਦਾ ਨਹੀਂ, ਮੇਰੀ ਮੇਰੀ ਨਹੀਂ ਮੋੜੂਗਾ ਇਹ।
ਠੀਕ ਆ, ਠੀਕ ਆ ਰਾਜੂ, ਦੇ ਦੇ, ਮੋੜ ਦੇ ਮੋੜ ਦੇ ਯਾਰ, ਠੀਕ ਆ। ਇਹ ਪਾਣੀਆਂ ਪਾ ਦੇ, ਖੜੇ ਆ, ਕੋਈ ਨਾ।
ਨਹੀਂ ਬਾਈ,
ਆ ਜਾ ਰਾਜੂ ਫਿਰ।
26 ਦੀ, 27 ਦੀ, 28 ਦੀ।
ਨਹੀਂ ਪਾਉਣੀ, ਨਹੀਂ ਬਾਈ, ਉਹ ਨਹੀਂ ਬਾਈ।
ਹਾਂ ਕੋਕੇ ਲਾ ਤੇ
ਆ ਹਜੇ ਕੰਡ ਕੰਡ ਵਾਲਾ ਨਾ, ਨਾ ਰਾਜੂ, ਕੰਡ ਵਾਲਾ ਮੈਂ ਕਿਹਾ।
ਹੈ। ਕੋਈ ਨਹੀਂ, ਕੰਡ ਕੁੰਡ ਵਾਲਾ ਸਭ ਚੜਾ ਦਾਂਗੇ। ਖੀਰਾ ਹੀ ਹੈ, ਫੜੀ ਖੀਰੇ ਹੀ ਹੈ, ਫੜੀ ਮੁੰਡੇ।
ਹੂੰ
ਇਹ ਛੇਲੂ ਹੈ
ਕਿੰਨੇ ਪੈਸੇ ਬਾਈ ਜੋੜੀ?
ਜੋੜੀ ਬਾਈ ਕਿਹੜੇ ਦੀ ਹਿਸਾਬ ਨਾਲ ਮੁੰਦਰਾ ਮਾਰਿਆ ਬਾਈ?
ਸਿੰਗਲ ਉਹ ਮੇਰਾ ਜੀ ਭਾਜੀ, ਉਹ ਦੂਆ ਉਹਨਾਂ ਦਾ ਭਾਜੀ ਉਹਨਾਂ
ਆ ਤੇਰਾ ਆ ਦੱਸ, ਇਹਦੇ ਦੇ ਦੇ ਪੈਸੇ ਦੱਸ।
ਕੋਈ ਨਹੀਂ ਬਾਈ, ਮੂਰੇ ਜੇ ਤੇਰਾ।
ਆ ਜਾ, ਆਜੋ ਜੀ, ਆਜੋ।
ਇਹਦੇ ਕੈ ਰੁਪਈਏ ਨੇ ਜੀ?
ਇਹਦੇ ਕਿੰਨੇ ਪੈਸੇ ਆ?
ਇਕੱਠੇ ਹੀ ਲਓ, ਸਾਰਾ ਹੀ ਪਕਾਊਗਾ ਸਾਰਾ ਹੀ।
ਇਹਦੇ ਦਾ ਉਹ ਸਾਰਾ ਤਾਂ ਕੋਈ ਨਾ ਕਰ ਲਾਂਗੇ, ਪਹਿਲਾਂ ਜਿਹੜੀ ਚੀਜ਼ ਪਸੰਦ ਆ।
ਚਲੋ ਤਾਂ ਫੇਰ ਦੇਖਾਂ, ਕੋਈ ਨਹੀਂ ਜੀ, ਉਹ ਵੀ ਦੇਖਾਂਗੇ, ਪਹਿਲਾਂ ਕੱਲੇ ਕੱਲੇ ਦਾ ਤਾਂ ਕਰੋ।
ਤੇਰੀ ਕੀ ਕਰਨੀ ਆ, ਹੁੜਕ ਥੋੜੀ।
ਓਏ ਕੱਲੇ ਦੇ ਜੋ ਫੋਨ ਜਾਂ ਫਸਾਤਾ
ਬੋਲਦੇ ਬੋਲਦੇ, ਬੋਣੀ ਤਾਂ ਕਰੋ, ਬੋਣੀ ਤਾਂ ਕਰੋ ਆਪਦੀ।
ਬਾਈ। ਕੈ ਰੁਪਈਆਂ ਦਾ ਬਾਈ
20,000 ਰੁਪਏ ਵੀਰੇ।
ਇਹਦਾ?
ਹਾਂਜੀ, ਜਮੇ ਵੀਰੇ ਜਾਇਜ਼
ਜਦ ਜਾਇਜ਼ ਮੰਗ
ਨਹੀਂ ਜੋੜੀ ਦਾ ਵੀ ਉਹ ਰਹਿਣ ਦੇ ਫਿਰ ਰਾਜੂ, ਗੱਲ ਨਹੀਂ ਬਣਨੀ, ਮੂੰਹ ਵਾਲਾ ਕਰਨਾ ਪਤਾ
ਸਿੰਗਲ ਦਾ ਵੀਰੇ, ਸਿੰਗਲ।
ਬਾਈ।
ਕੁਛ।
ਇਹਦੇ ਵਾਲਾ ਕੀ ਮੰਗਦਾ ਇਹਦਾ?
ਚਲੋ ਆ ਜਾਂਦੇ, ਕੋਈ ਨਾ ਆ ਜਾਂਦੇ।
ਮੱਥਾ ਟੇਕਣਗੇ।
ਫੋਲੋ ਕਰੀ
ਅੱਛਾ ਉਰੀ ਹੈ, ਚੱਲ ਕੋਈ ਨਹੀਂ, ਫਿਰ ਅਸੀਂ ਦੁਬਾਰਾ ਉਹਨਾਂ ਨੇ ਖਾੜਾ।
ਆ ਜਾ ਰਾਜੂ, ਆ ਜਾ।
ਗੱਭਣਾ।
ਚੱਲ ਕੋਈ ਗੱਲ ਨਹੀਂ, ਗੱਬਣ ਗੁੱਬਣ ਸਭ ਚੱਕ ਦਾਂਗੇ। ਦੋ ਦੰਦ ਆ ਜੀ,
ਛੱਡੀ ਮਾੜਾ ਛੱਡੀ।
ਇੱਕ ਥਣ ਚੜਿਆ ਹੈ।
ਨਹੀਂ, ਛੇਲਾ ਚੁੰਗਿਆ ਸੀਗਾ, ਛੇਲਾ ਚੁੰਗਿਆ ਹੋਇਆ,
ਹੈਂ,
ਹੁਣ ਕਿੰਨੇ ਟਾਈਮ ਦੀ ਗੱਭਣ ਹੈ?
ਗੱਬਣ ਨੂੰ ਚੁੰਗ ਗਿਆ।
ਚੁੰਗਿਆ
ਕਿੰਨੇ ਟਾਈਮ ਦੀ ਗੱਭਣ?
ਹੈਗਾ ਜੀ 2-2.5 ਮਹੀਨੇ ਇਹਦੀ ਧੀ ਆ,
ਇਹਦੀ ਆਣਾ ਇਹਦੀ ਹਾਂ, ਮੂੰਹ ਤੇ ਮੱਥਾ ਦੱਸੀ ਜਾਂਦਾ।
ਉਹਦੀ ਧੀ ਆ ਬੜੀ ਬੱਕਰੀ ਦੀ।
ਜੇ ਜੇ ਪੈਸੇ ਦੱਸ ਦੇ, ਜੇ ਬਣਾਉਣੀ ਆ ਗੱਲ।
ਜਾਇਜ਼ ਜੇ ਪੈਸੇ ਦੱਸ ਦੇ
ਰਾਜੂ ਯਾਰ ਬਾਈ ਤੇ ਤੋਂ ਆਪਾਂ ਵੱਧ ਮੰਗਦੇ ਆ।
ਨਾ, ਕੋਈ ਗੱਲ ਨਹੀਂ।
30,000 ਰੁਪਏ ਦੇ 30।
ਹੈਂ,
ਨਹੀਂ ਛੱਡ ਪਰ ਰਾਜੂ,
30 ਵਾਲੀ ਹੈ ਨਹੀਂ, 30 ਵਾਲੀ ਹੁੰਦੀ ਕਰ ਦਿੰਦੇ ਸੀ ਤੇਰਾ ਗਰੀਬ ਦਾ ਕੰਮ।
ਹਾਂ, ਤੂੰ ਦੱਸ ਦੇ।
12 ਦੀ ਪਾ ਦੇ ਜੇ ਪਾਉਣੀ ਤਾਂ।
ਨਹੀਂ
ਓਏ ਹੈ ਨਹੀਂ ਸੁਨੱਖੀ ਨਹੀਂ ਰਾਜੂ, ਜੇ ਜੀ ਮਾਂ ਹੋਈ।
ਉਸ ਕੱਦ ਨੇ ਇੱਕ ਥਣ ਚੁੰਗਿਆ ਪਿਆ, ਪਤਾ ਨਹੀਂ ਚੜਿਆ ਪਿਆ।
ਹਾਂ, ਇਹ ਇੱਧਰ ਸੁਣਾ, ਇੱਧਰ ਸੁਣ ਰਾਜੂ, ਇਹਦੀ ਮਾਂ ਵਰਗੀ ਬਣਨਾ ਨਾ ਤੇਰੀ, ਉਹੀ ਮਾਂ।
ਨਾ, ਚੁੰਗਿਆ ਛੇਲੇ। ਹਾਂ, ਇਹਦੀ ਧੀ ਆ, ਇਹਦੀ ਧੀ ਆ।
ਉਹ ਤੂੰ ਕਰ ਲੈ ਸੌਦਾ, ਕਿਉਂ ਮੋੜਦਾ?
ਆਹੋ ਬਸ ਠੀਕ ਆ ਫਿਰ, 12,000 ਜਾਇਜ਼ ਮਿਲੀ ਜਾਂਦਾ ਮਾਲ, ਮੰਡੀਆਂ 'ਚ ਲੈ ਲਾਂਗੇ ਇਹ ਤਾਂ ਹੋਰ ਸੇ ਛੱਡ।
ਨਹੀਂ ਯਾਰ,
ਹੋਰ ਕਿੰਨੇ ਦੀ ਵੇਚਣੀ ਹੈ?
25 ਦੇ ਦਾਂ।
13,000 ਦੀ ਪਾਉਣਾ,
ਨਹੀਂ
13.5, 14, 15।
ਨਾ।
ਚੱਲ ਆ ਰਾਜੂ,
ਚੱਲ ਚੱਲੀਏ, ਕੋਈ ਨਹੀਂ ਕੋਈ ਨਹੀਂ ਬਾਬਾ, ਗੁੱਸਾ ਨਾ ਕਰੀ, ਗੁੱਸਾ ਨਾ ਕਰੀ।
ਚੱਲ 15 ਦੀ।
ਤੂੰ ਵੀ ਤਿਆਰ ਹੈ, ਤਿਆਰ ਨੇ, ਤਿਆਰ ਨੂੰ ਕੀ ਹੈ?
ਤਿਆਰ ਤਿਆਰ ਹੀ ਹੈ।
ਜਾਂ ਤੂੰ ਤਿਆਰ ਹੈ, ਬੱਕਰੀਆਂ ਤਿਆਰ ਨੇ।
ਅਸੀਂ ਹਜੇ ਕੱਲ ਇਹਦੇ ਨਾਲ ਆ ਜੋੜੀ ਆ ਜੋੜੀ।
ਹਾਂ ਬਾਈ।
ਹਾਂ,
ਕਿਹੜੀ ਕਿਹੜੀ?
ਆ ਜੋੜੀ ਆ।
ਉਹ ਊਂ ਗਿੱਟਾ ਜਿਹਾ ਪੱਕ ਗਿਆ ਹੂ, ਉਹ ਤਾਂ ਹੋ ਗਿਆ ਠੀਕ,
ਆ ਵੀ ਆ ਨਾ।
ਆਹ ਬੜੀ।
ਛੱਡ ਪਰੇ, ਇਹਦੀ ਕੋਈ ਗੱਲ ਨਹੀਂ ਮੰਨ।
ਹਾਂ ਹਾਂ,
ਗੱਭਣ ਹੈ ਤਾਂ।
ਇਹਦੇ ਨਾਲ ਲੋਹੀ ਉਹ ਦੂਜੀ ਲਿਆ।
ਉਹ ਗਿੱਟਾ ਸੁੱਜਿਆ ਹੋਇਆ, ਪੱਕ ਗਿਆ, ਫੁੱਟ ਜੂਗਾ ਆਪੀ।
ਉਹ ਤੇਰੀ ਨੂੰ ਲਾ।
ਨਹੀਂ, ਕੁਛ ਨਹੀਂ ਹੁੰਦਾ।
ਚੱਲ ਕੋਈ ਨਾ, ਤੂੰ ਕੁਛ ਨਹੀਂ ਹੁੰਦਾ, ਤੂੰ ਕੁਛ ਨਹੀਂ ਹੁੰਦਾ, ਚੱਲਣ ਦੇ।
ਨਹੀਂ ਚੰਗੇ ਲੱਗਦੇ ਛੱਡ ਦੇ।
ਨਾ ਕੋਈ ਨਾ ਵੀਰੇ, ਕੋਈ ਨਾ। ਤੂੰ ਇੱਕ ਕੰਮ ਕਰ, ਉਹਦਾ ਦੱਸ ਪਹਿਲਾਂ ਕਾਲੀ ਦਾ, ਇਹਦਾ ਵੀ ਲੈਣਾ ਕਾਲੀ ਦਾ।
ਕਿਹੜੀ ਦਾ?
ਕਿਆ ਫੜ ਕੇ ਗਿਆ
ਉਹ ਪੱਠ ਉਧਰੋਂ ਵੀ ਲਿਆ ਉੱਥੇ ਕੋਈ। ਹਾਂ,
ਇਹਦੇ ਮੁੰਡੇ ਚੌੜੇ ਚ ਹੋ ਜਾ ਬਾਈ, ਖੈਲ ਨੂੰ ਹੋ ਜਾ, ਮੜ ਜਾ, ਖਾੜਾ ਖੁੱਲਾ ਕਰ ਲੋ, ਖਾੜਾ ਖੁੱਲਾ ਕਰ ਲੋ ਬਾਈ, ਮੜ ਜਾ, ਹੋ ਜਾ ਬਈ ਛੋਟੇ ਭਾਈ, ਮੜ ਜਾ ਗੈਲ ਨੂੰ, ਇੱਟਾਂ ਤੇ ਕੋਈ ਧੜਕ ਕੇ ਜਵਾਕ ਦੀ ਤੇ। ਹਾਂ, ਉੱਥੇ ਹੋ ਜਾ,
ਲਿਆ ਜਾ ਕੱਢ ਕੇ।
ਇੱਕ ਡੱਬੀ ਪਾ।
ਇੱਧਰ ਆ ਜਾਓ ਫਿਰ ਤਰਸੇਵਾ, ਇੱਧਰ ਆਓ ਤੁਸੀਂ। ਹਾਂ, ਫੜ ਲੀਆਂ,
ਬੋਲ
ਚਾਰ ਹੋ ਗਏ।
ਆ ਜਾ ਬਈ, ਚਾਰ ਹੋ ਗਈਆਂ। ਫੜੀ ਜਰਾ ਬੱਕਰੀ ਫੜ, ਗੈਲ ਗੈਲ ਕਰ ਲੈ ਗੈਲ।
ਬੱਕਰੀ ਫੜ ਓਏ।
ਬੋਲ ਬੋਲ ਬਾਈ।
ਥਣ ਥਣ ਚੈੱਕ ਕਰੋ ਜੀ ਇਹਨਾਂ ਦੇ,
ਹਾਂ ਤਾਂ ਮੈਂ ਕੋਈ ਨਾ।
ਕਰ ਲਾ ਵੀਰੇ, ਚੈੱਕ ਕਰ ਲਾ ਪਹਿਲਾਂ।
ਫੰਡਰਾਂ ਨੇ ਵੀਰੇ ਪੱਠਾਂ, ਇੱਕ ਗੱਭਣਾ।
ਆਹ ਪੱਠ ਕੱਪੜਾ ਇਹਨਾਂ ਚ ਬਾਈ ਆਹ।
ਯਾਰ ਇਹਦਾ ਇੱਕ ਥਾਂ ਜਿਹਾ ਚੜਿਆ ਹੋਇਆ, ਚੱਲ ਕੋਈ ਨਾ।
ਇਹਦਾ ਫੰਡਰ ਆ ਯਾਰ ਇਹਦਾ।
ਚੱਲ ਕੋਈ ਨਾ,
ਕੋਈ ਨਹੀਂ ਚੜਿਆ ਰਹਿਣ ਦੇ ਯਾਰ।
ਆ ਵੀਰੇ ਕਬਰਾਂ ਚ ਆ ਜਾ, ਕਬਰਾਂ ਚ ਖੜੇ ਆ।
ਚੱਲ ਬੋਲ।
ਖਬਰਾਂ 'ਚ ਆ ਜਾ ਭਾਈ,
ਆ ਸਾਹਮਣੇ
ਹਾਂਜੀ।
ਅਜੇ ਦਾ ਤੂੰ ਜੈ ਜੈ ਬੋਲੀ ਬਾਈ, ਆਪਣਾ ਸੌਦਾ ਯਾਰ ਜੇ ਜਿਹਦਾ ਵੇਚਣੀ ਆ ਮੈਂ।
ਆਇਆ, ਉਰੇ ਆ ਜਾ।
ਨਹੀਂ ਵੇਚਣੀਆਂ ਮੁੱਲ ਨਾ ਕਰੀ,
ਹਾਂ,
ਜੇ ਵੇਚਣੀਆਂ ਨੇ ਤਾਂ ਲੈਣ ਦੇਣ ਜਿਹੜਾ ਹਿਸਾਬ ਦਾ ਮੁੱਲ ਕਰੀ,
ਬਾਅਦ ਚ ਮੰਗ ਕੇ ਐਵੇਂ।
ਚੀਜ਼ਾਂ ਦੇਖ ਤੂੰ ਪਹਿਲਾਂ।
ਚੱਲ ਕੋਈ ਨਾ, ਚੀਜ਼ਾਂ ਦੇ ਹਿਸਾਬ ਨਾਲ ਪੈਸੇ ਵੀ ਲੱਗਣਗੇ, ਕੋਈ ਨਾ, ਘਬਰਾ ਨਾ ਤੂੰ।
ਉਹ ਤਾਂ ਕਰਾਂਗੇ ਸਾਰਾ ਕੁਛ।
ਪਤਾ ਕੀ ਗੱਲ ਆ, ਬਾਅਦ ਚ ਉੱਥੋਂ ਮੰਗ ਕੇ ਉੱਤੇ ਚੜ ਕੇ ਥੱਲੇ।